ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਇੱਕ ਤਾਜੀ ਵੈੜ ਸੂਈ ਵੀ ਤੇ ਇੱਕ ਗੱਬਣ, ਦੋ ਨਗ ਸੇਲ ਆ। ਡਿਟੇਲ ਵੀਰ ਤੋਂ ਇਹਨਾਂ ਬਾਰੇ ਪੁੱਛਦੇ ਆ, ਆਓ ਅੱਗੇ ਕਰੀਏ ਗੱਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਬਹਾਦਰ ਸਿੰਘ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ।
ਮੋਬਾਈਲ ਨੰਬਰ ਜੀ ਆਪਣਾ।
9914810197 ਜੀ, 98787 32010 ਜੀ।
ਠੀਕ ਹੈ, ਵਪਾਰ ਦਾ ਕੰਮ ਹੈ ਜੀ ਆਪਣਾ?
ਵਪਾਰ ਦਾ ਕੰਮ ਜੀ।
ਪਹਿਲੇ ਨੰਬਰ ਜਿਹੜੇ ਆਪਾਂ ਵੱਛੀ ਦੇਖੀ ਨਾ ਪਲੂਣ, ਪਹਿਲਾ ਸੂਆ ਸੂਈ ਹੈ?
ਹਾਂਜੀ, ਪਹਿਲਾ ਸੂਆ ਸੂਈ ਹੈ ਬਾਈ ਜੀ, ਦੁੱਗ ਦੇ ਦੰਦ ਚੱਕਦੀ ਹੈ ਵੱਛੀ ਜੀ, ਹਜੇ 22-23 ਮਹੀਨਿਆਂ ਦੀ ਹੈ ਜੀ। ਠੰਡੀ ਸੀਲ ਬਹੁਤ ਆ ਜੀ, ਅੱਜ ਸਵੇਰ ਸੂਈ ਹੈ ਜੀ।
ਠੀਕ ਹੈ।
ਜੇ ਜੋ ਡਾਣਾ ਜਮਾ 3 3.5 ਕਿਲੋ ਬੌਲਾ ਕੱਢਿਆ ਪਿਆ ਜੀ ਬੈੜ ਦਾ, ਠੰਡੀ ਸੀਲ ਬੜੀ ਹੈ ਜੀ।
ਸੋ ਲੇਵਾ ਦੇਖੋ ਯਾਰ, ਕਿਆ ਬਾਤ ਆ, ਅੱਗੇ ਪਿੱਛੇ ਦਾ ਫਿੱਟ ਫਾਟ ਲੇਵਾ ਜਮਾ।
ਹਾਂਜੀ ਹਾਂਜੀ, ਹਜੇ ਬਾਈ ਐ ਮੰਨ ਕੇ ਚੱਲੋ ਜੀ, ਦੋ ਮੁੱਠੀ ਕੱਦ ਹੋਰ ਕਰ ਜਾਣਾ ਜੀ ਬੈੜ ਨੇ, ਦੰਦਾਂ 'ਚ ਹੀ ਹੈ ਜੀ ਬੱਸੀ।
ਸੋ ਵੀਰੋ ਹਲ ਤਾਂ ਦੰਦ ਤੋੜੇ ਹੀ ਆ ਹਨਾ। ਸੋ ਆ ਲੇਵਾ ਦੇਖੋ ਯਾਰ ਜਮਾ, ਕਿਆ ਬਾਤ ਆ।
ਹਾਂਜੀ ਹਾਂਜੀ,
ਤੇ ਬਾਕੀ ਸਾਈਜ਼ ਵਗੈਰਾ ਤੇ ਕੁਆਲਿਟੀ ਫੁੱਲ ਆ ਬੈਠ ਚ।
ਹਾਂ ਫੇਸ ਕੁਆਲਿਟੀ ਦੇਖੋ ਬਾਈ ਜੀ, ਬਹੁਤ ਜ਼ਿਆਦਾ ਹੈ ਜੀ, ਦੇਖੋ ਬਰੀਕੀਆਂ ਚ ਜੀ।
ਬੱਚਾ ਇਹਨੇ ਕੀ ਜਾਂਦਾ, ਬੱਚਾ ਕੀ ਅਮੀਰ?
ਬੱਚਾ ਬੱਸਾ ਜੀ ਬਾਈ, ਮੇਨ ਤਾਂ ਜੇਰ ਜਮਾ ਡਾਣਾ ਬਾਈ ਓਕੇ ਹੈ ਜੀ।
ਠੀਕ ਹੈ, ਜੇਰ ਇਹਦੀ ਬੱਠਲ ਚ ਪਈ ਆ ਹਨਾ, ਜੇਰ ਆ ਪਈ ਆ, ਦੋਗੇ ਦੰਦ ਚੱਕਦੀ ਪਈ ਆ।
ਹਾਂਜੀ ਹਾਂਜੀ ਵੀਰੇ,
ਤੇ ਬਾਈ ਜੀ ਦੁੱਧ ਦੀ ਕਪੈਸਿਟੀ ਕੀ ਮੰਨ ਸਕਦਾ ਆਪਾਂ ਇਹਦੀ?
ਦੁੱਧ ਬਾਈ ਜੇ ਕੋਈ ਚੰਗੀ ਸੇਵਾ ਵਾਲਾ ਬੰਦਾ ਜੀ 25 ਕਿਲੋ ਤਾਂ ਆਰਾਮਦਾਰੀ ਨਾਲ ਹੀ ਦੇਣਾ ਜੀ ਬੱਸੀ ਨੇ, ਬਰੀਡ ਦੇ ਹਿਸਾਬ ਨਾਲ ਜੀ। ਦੁੱਧ ਬਰੀਡ ਦਿੰਦੀ ਹੈ ਬਾਈ ਜੀ, ਕ੍ਰਾਸ ਨਹੀਂ ਦਿੰਦੀ ਜੀ।
ਠੀਕ ਹੈ, ਵੀ ਚੱਲ ਜੇ ਵੱਧ ਚੱਲ ਜੇ,
ਹਾਂਜੀ ਹਾਂ, ਬਾਕੀ ਮਾਗਰ ਮੂਰੇ ਦਾ ਹਵਾਨਾ ਦੇਖੋ ਜੀ, ਫਿਕਸ ਆਰਡਰ ਦੀ ਹੈ ਜੀ,
ਪਰ ਇਹਦਾ ਲੇਵਾ ਦੱਸਦਾ ਕਿ 25-26 ਦਾ ਚੱਲਣ ਵਾਲੀ ਹੈਗੀ ਆ।
ਆਰਾਮਦਾਰੀ ਨਾਲ ਹੀ ਦੇਣਾ ਜੀ ਇਹਨੇ।
ਤੇ ਰੇਟ ਵਗੈਰਾ ਇਹਦਾ
ਰੇਟ ਵਗੈਰਾ ਬਾਈ ਜੀ ਫੋਨ ਤੇ ਕਰਾਂਗੇ ਜੀ, ਜਾਇਜ਼ ਹੋਊਗਾ ਬਾਈ ਜੀ, ਲੈਣ ਦੇਣ ਵਾਲੀ ਹੈ ਜੀ, ਜੀ ਕਰੂਗਾ ਜੀ ਬਾਈ।
ਜਾਇਜ਼ ਹੀ ਹੋਊਗਾ? ਜਿਹੜੇ ਪਹਿਲੇ ਨੇ ਫੋਨ ਲਾਇਆ ਭਾਅ ਲਾਉਣ ਨੂੰ ਜੀ ਕਰੂ ਸੁਣ ਕੇ ਤੋਰੀ ਬਾਹਰ।
ਬਾਕੀ ਚੀਜ਼ ਨੇ ਭਾਅ ਲਵਾਉਣਾ
ਸੋ ਵੀਰੋ ਫੇਸ ਕੁਆਲਿਟੀ ਵਗੈਰਾ ਵੈੜ ਦੀ ਦੇਖ ਸਕਦੇ ਹੋ, ਸੋਹਣੀ ਸਾਫ ਸੁਥਰੀ ਰਾਜੀ ਸਮੀ ਪਲੀ ਵੀ। ਤੇ ਦੁੱਗ ਦੇ ਦੰਦ ਆ ਜੇ ਬੱਚੀ ਚੱਕਦੀ ਪਈ ਆ, ਬੱਚੇ ਦਾ ਕਰਕੇ ਥੋੜਾ ਦੌੜਦੀ ਆ। ਤੇ ਬਾਕੀ ਲੇਵਾ ਵਗੈਰਾ ਦੇਖੋ ਸੋਹਣਾ ਸਾਫ ਸੁਥਰਾ ਫਿਟਨੈਸ ਵਾਲਾ ਲੇਵਾ ਤੇ ਸਾਈਜ਼ ਸੂਝ ਬਣਤਰ ਬੁਣਤਰ ਕੁਆਲਿਟੀ ਬਹੁਤ ਤਗੜੀ ਹੈਗੀ। ਤੇ ਪਹਿਲੇ ਸੂਏ ਹੀ ਆਪਾਂ ਇਸ ਤੋਂ 25-26 ਕਿਲੋ ਦੁੱਧ ਦੀ ਉਮੀਦ ਲਾ ਸਕਦੇ ਹਾਂ। ਤੇ ਬਾਈ ਜੀ ਚੋਣ ਚਬਾ ਦੀ ਕਿਵੇਂ ਨਿਕਲੀ ਹੈ ਜੀ?
ਬਾਈ, ਬਹੁਤ ਠੰਡੀ ਸੀਲ ਹੈ ਜੀ, ਕੁਛ ਵੀ ਨਹੀਂ ਕਹਿੰਦੀ ਜੀ,
ਲੈ ਚੱਲ ਬੱਚੇ ਤੇ ਲੈ ਜਾ, ਥੋੜਾ ਬੱਚੇ ਨੂੰ ਭੱਜਦੀ ਆ। ਤੇ ਬਾਕੀ ਚਾਹੇ ਹੱਥੀ ਚਵਾਈ ਕਰ ਲਿਓ ਚਾਹੇ ਮਸ਼ੀਨੀ, ਦੋਨੇ ਟਾਈਪ ਦਾ ਲੱਗਿਆ ਵਾ ਥਣ।
ਠੰਡੀ ਸੀਲ ਬੜੀ ਹੈ ਬਾਈ ਜੀ।
ਠੀਕ ਹੈ, ਨਿਆਣਾ ਨੂੰ ਵਧੀਆ ਪਾਉਂਦੀ ਆ।
ਹਾਂਜੀ ਪੂਰਾ ਵਧੀਆ ਬਾਈ ਜੀ,
ਠੀਕ ਹੈ, ਮਤਲਬ ਕਿਸੇ ਗੱਲੋਂ ਦਿੱਕਤ ਹੈ ਹੀ ਨਹੀਂ ਜਮਾ ਹਨਾ।
ਭੋਰਾ ਵੀ ਕਿਸੇ ਕੰਮ ਦੀ ਦਿੱਕਤ ਨਹੀਂ ਜੀ,
ਤੇ ਦੰਦ ਦੋਨ ਦੇ ਹਜੇ ਚੱਕਦੀ ਪਈ ਆ।
ਚੱਕਦੀ ਪਈ ਹੈ ਜੀ।
ਸੋ ਵੀਰੋ ਲੇਵਾ ਵਗੈਰਾ ਦੇਖ ਸਕਦੇ ਹੋ। ਬਾਕੀ ਸਾਈਜ਼ ਸੂਜ ਤੋਰਾ ਤਾਰਾ ਦੇਖੋ ਕਿਆ ਬਾਤ, ਥੋੜਾ ਬੱਚੇ ਨੂੰ ਦੌੜਦੀ ਆ। ਤੇ ਬਾਕੀ ਬਿਊਟੀ ਵੈੜ ਦੇ ਇੰਨੀ ਜ਼ਿਆਦੇ ਆ, ਪੁੱਜ ਕੇ ਸੁਨੱਖੀ ਆ ਜਮਾ, ਕਿਆ ਬਾਤ ਆ ਯਾਰ, ਮੂਰਤੀ ਆ ਇੱਕ ਤਰ੍ਹਾਂ ਦੀ। ਤੇ ਬਾਕੀ ਥਣਾਂ 'ਚ ਸਪੇਸ ਦੇਖੋ, ਮੂਹਰਲੇ ਥਣਾਂ 'ਚ ਪਿਛਲੇ ਥਣਾਂ 'ਚ ਫੁੱਟ ਫੁੱਟ ਦੀ ਵਿੱਥੀ ਪਈ ਆ। ਸੋ ਆਹ ਤੁਸੀਂ ਦੇਖ ਸਕਦੇ ਹੋ 3 3.5 ਕਿਲੋ ਵੀਰ ਦਾ ਬੋਲਾ ਚੋਇਆ ਵਾ ਜਮਾ। ਤੇ ਬਾਈ ਜੀ ਚਵਾਈ ਵਾਲੇ ਪਾਸੋਂ ਬੰਦਾ ਬੇਫਿਕਰ ਹੋ ਜੇ
ਜਮਾ ਬੇਫਿਕਰ ਹੋ ਜੀ ਬਾਈ ਜੀ, ਇਹੋ ਜਿਹਾ ਚੋਣ ਲੱਗਿਆ ਜੀ, ਚੀਚੀ ਵਾਲਾ ਜੀ, ਰੇਟ ਜਮਾ ਵਾਜਬ ਜੀ, ਦੇਣ ਲੈਣ ਵਾਲਾ ਜੀ।
ਤੇ ਰੇਟ ਜਮਾ ਵਾਜਬ ਕਰਾਂਗੇ।
ਤੇ ਬਾਈ ਜੀ ਦੂਜੇ ਨੰਬਰ ਤੇ ਜਿਹੜੇ ਆਪਾਂ ਗੱਭਣ ਵਹਿੜ ਦੇਖੀਏ ਨੇ, ਇਹ ਕਿਹੜਾ ਸੂਆ ਸੂਰੀ ਹੈ ਜੀ?
ਇਹ ਬਾਈ ਦੂਜਾ ਸੂਆ ਸੂ ਰਹੀ ਹੈ ਜੀ।
ਠੀਕ ਹੈ।
ਹਾਂਜੀ ਹਾਂ, ਇਹ ਬਾਈ ਪਹਿਲੇ ਸੂਏ ਵੀ ਆਪਣੇ ਕੋਲੋਂ ਗਈ ਹੈ ਜੀ, ਇਹਦੀ ਪ੍ਰੋਪਰ ਵੀਡੀਓ ਦੇਵਾਂਗੇ। ਐਤਕੀ ਥੋੜੀ ਜਿਹੀ ਬੰਦੇ ਤੋਂ ਸੰਭਾਲ ਘੱਟ ਹੋਈ ਹੈ ਜੀ।
ਠੀਕ ਹੈ।
23-24 ਕਿਲੋ ਦੁੱਧ ਨੇ ਆਰਾਮਦਾਰੀ ਨਾਲ ਭਲੂਣ ਨੇ ਕੱਢਿਆ ਪਿਆ ਜੀ ਇਹਦਾ।
ਅੱਛਾ, ਪਹਿਲੇ ਸੂਏ ਵੀ ਆਪਣੀ ਵੇਚੀ ਵੀ ਹੈ।
ਆਪਣੀ ਵੇਚੀ ਪਈ ਹੈ ਜੀ। ਹਾਂ, ਆਪਣੇ ਕੋਲੇ ਪ੍ਰੋਪਰ ਵੀਡੀਓ ਵੀ ਪਈ ਹੈ ਜੀ ਇਹਦੀ ਸੂਈ ਦੀ ਉਹ ਵੀ।
ਹੁਣ ਅੱਜ ਦਿਨ ਕਿਆ ਕੁ ਲੈਂਦੀ ਆ ਸੂਣ ਦੇ?
ਅੱਜ ਦਿਨ ਬਾਈ ਊਂ ਤਾਂ ਦੇਖੋ ਜੀ ਗੱਡੀ 'ਚ ਚੜ੍ਹਨ ਉਤਰਨ ਕਰਕੇ ਕੁਛ ਵੀ ਹੋਇਆ ਜੀ, ਕੱਲ ਆਈ ਆ। ਉਹ ਜਿਹੜੇ ਹਿਸਾਬ ਨਾਲ ਇਹਦੇ ਦਿਨ ਪੂਰੇ ਹੋਣੇ ਜੀ, ਇਹਦੇ 14 ਤਰੀਕ ਨੂੰ ਦਿਨ ਪੂਰੇ ਦੱਸੇ ਜਾਂਦੇ ਆ ਜੀ।
ਠੀਕ ਹੈ, ਹਫਤਾ ਖੰਡ ਕੱਢਦੀ ਆ ਮੰਨ ਲਓ।
ਹਫ਼ਤਾ ਖੰਡ ਕੱਢਦੀ ਹੈ ਜੀ, ਐ ਮੰਨ ਕੇ ਚਲੋ ਬੱਸੀ ਲੇਟ ਲੇਟ ਕੇ ਸੂੰਦੀ ਹੈ ਜੀ, ਇੰਨਾ ਸੋਹਣਾ ਹਵਾਨਾ ਬਣਾਉਂਦੀ ਹੈ ਜੀ ਇਹ।
ਕਹਿੰਦਾ ਭਾਵੇਂ ਐਤਕੀ ਕਿੰਨਾ ਦੁੱਧ ਮੰਨੇ ਬੰਦਾ ਇਹਦਾ?
ਐਤਕੀ ਬਾਈ ਐ ਮੰਨ ਕੇ ਚਲੋ ਵੀ 27-28 ਕਿਲੋ ਦੁੱਧ ਪਾ ਦੂਗੀ ਜੀ ਬੱਸੀ।
ਸੀਮਨ ਵਗੈਰਾ ਨਹੀਂ ਪੁੱਛਿਆ ਕਿਹੜਾ ਲੱਗ?
ਸੀਮਨ ਵਗੈਰਾ ਨਹੀਂ ਬਾਈ ਪੁੱਛਿਆ ਜੀ ਇਹਦੇ ਆਪਾਂ ਉਹ।
ਸੋ ਵੀਰੋ ਕੱਦ ਕਾਠ ਵਗੈਰਾ ਦੇਖੋ, ਫੇਸ ਕੁਆਲਿਟੀ ਵਗੈਰਾ ਬੈਠਦੀ ਤੇ ਸਾਫ ਸੁਥਰੀ ਰਾਜੀ ਸਮੀ ਬਲੀ ਵੀ, ਲਿੱਸੀ ਨਾ ਵੀ ਕਿਸੇ ਪਾਸੇ ਹੋਣੀ ਤੇ ਸਾਫ ਸੁਥਰਾ ਲੇਵਾ ਤੇ ਥਣ ਹੈਗਾ ਹੱਥੀ ਚਵਾਈ ਵਾਲਾ। ਸੋ ਵੀਰੋ ਦੇਖੋ ਤੋਰਾ ਵਗੈਰਾ ਕੈ ਵਗੈਰਾ, ਸੋ ਸਾਈਜ਼ ਵਗੈਰਾ ਬੈਠਦਾ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ ਰਾਜੀ ਸਮੀ ਪਲੀ ਵੀ ਤੇ ਥਣ ਹੱਥੀ ਚਵਾਈ ਵਾਲਾ। ਸੋ ਲੇਵਾ ਦੇਖ ਸਕਦੇ ਹੋ ਨੇੜ ਤੋਂ, ਸੋਹਣਾ ਸਾਫ ਸੁਥਰਾ, ਚਾਰੇ ਥਣ ਨਿਖੜਵੇ ਬਿੱਥੀ ਤੇ। ਤੇ ਇਹਦਾ ਬਾਈ ਆਪਾਂ ਰੇਟ ਕੀ ਰੱਖਿਆ ਇਹਦਾ?
ਰੇਟ ਬਾਈ ਜੀ ਦਾ ਵਾਜਬ ਕਰਾਂਗੇ ਜੀ, ਕਰਾਂਗੇ ਫੋਨ ਤੇ ਜੀ, ਦੇਣ ਲੈਣ ਵਾਲੀ ਕਰਾਂਗੇ ਜੀ।
ਠੀਕ ਹੈ, ਬੰਨ ਦੇ ਕੋਈ ਗੱਲ ਨਹੀਂ। ਸੋ 4-5 ਦਿਨ ਇਹਦੇ ਸੂਣ ਚ ਬਾਕੀ ਆ ਤੇ ਸਾਫ ਸੁਥਰੀ ਰਾਜੀ ਸਮੀ ਪਲੀ ਵੀ। ਸੋ ਦੋ ਵਹਿੜਾਂ ਦਿਖਾ ਦਈਏ, ਇੱਕ ਗੱਬਣ ਤੇ ਇੱਕ ਤਾਜੀ ਸੂਈ ਵੀ ਪਲੂਣ ਵੱਛੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਕੋਈ ਵੀ ਨਗ ਤੁਹਾਡੇ ਪਸੰਦ ਹੋਵੇ ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ।